ਹੁਣ ਚੱਲੇ ਆਂ ਦੂਜੀ ਟਰਾਲੀ ਲੈ ਕੇ ਮੰਡੀ ਨੂੰ। ਸਵੇਰੇ ਇੱਕ ਲਾਹ ਆਂਦੀ ਸੀ, ਉਹਨੂੰ ਪੱਖਾ ਪੁੱਖਾ ਲੱਗ ਗਿਆ। ਪੂਰਾ ਸੀ ਨਾ ਵਜਨ। ਹੁਣ ਇਹ ਕੰਪਿਊਟਰ ਕੰਡੇ ਜੋਖਾਂਗੇ, ਕਿਸੇ ਚ 1.5 ਕਿਲੋ, ਕਿਸੇ 2 ਕਿਲੋ ਵੱਧ ਹੋਊਗੀ, ਇਹ ਤੁਹਾਨੂੰ ਦਿਖਾਊਂਗਾ ਇਹ ਵੀ। ਅੱਜ ਪੂਰਾ ਘੱਸਾ ਖੜਕਦਾ ਮੰਡੀ 'ਚ, ਐਤਵਾਰ ਆ, ਐਤਵਾਰ ਨੂੰ ਲੋਕਲ ਗਾਹਕ ਬਹੁਤ ਆਉਂਦਾ। ਅੱਜ ਸਰਕਾਰੀ ਖਰੀਦ ਬਹੁਤ ਘੱਟ ਹੋਣੀ ਹੈ ਸਾਰੀ। ਮੰਡੀਓਂ ਜੱਟ ਵਿਹਲਾ ਹੋ ਕੇ ਬਾਹਰ ਨਿਕਲਦੀ ਸਾਰ। ਪਹਿਲਾਂ ਤਾਂ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ ਸਾਰਿਆਂ ਨੂੰ। ਚੱਲੇ ਆਂ ਮਸ਼ੀਨ ਵਾਲੇ ਦੀ ਸੇਵਾ ਲਈ। ਦਿਖਾ ਤਾਂ ਮਾੜਾ ਦਿਖਾ ਨੇ, ਕਹਿੰਦੇ ਬਰਫ਼ ਲੈ ਲਈ ਟੁਕੜੀਆਂ ਵਾਲੀ। ਟਰੈਕਟਰ ਲਾਤੇ ਦੋਨੇ ਘਰੇ ਤੇ ਆਪਣੇ ਤਾਂ ਕੱਦੇ ਵੱਢ ਕੇ ਗਏ ਨੇ, ਪਰ ਕਹਿੰਦੇ ਭਾਈ ਮਾੜਾ ਮੋਟਾ ਤੱਤਾ ਠੰਡਾ ਕਰੋ ਕੁਛ। ਹੁਣ ਜਾ ਕੇ ਤੱਤਾ ਠੰਡਾ ਕਰਕੇ ਆਉਂਦੇ ਉਹਨਾਂ ਦਾ।
ਹੁਣ ਇੱਕ ਟੈਂਕ ਹੁਣ ਉੱਪਰ ਆ ਕੇ ਪਾ ਦੂੰ ਯਾਰ।
ਨਹੀਂ, ਇਹ ਚੋਂ ਕਿੰਨਾ ਥਾਂ ਇਹ?
ਓਏ, ਆਹ ਤਾਂ ਗਿਣੇ ਹੀ ਨਾ।
ਹਾਂ।
ਇਹ ਤਾਂ ਗਿਣੇ ਦੇ ਉੱਪਰ ਤੇਰਾ 2.5, 2.5, 3 ਵਿੱਘੇ ਥਾਂ ਹੋਣਾ।
ਬਸ ਫੇਰ ਤਾਂ ਇੱਕ ਟੈਂਕ 'ਚ 4, 4.5 ਵਿੱਘਿਆਂ ਦੀ ਇੱਕ ਟੈਂਕ 'ਚ ਪੈ ਜਾਂਦੀ ਆ।
ਬਸ ਫੇਰ ਤਾਂ ਭਰ ਕੇ।
ਲੋੜ ਹੀ ਨਹੀਂ।
ਹਾਂ। ਤੇਰਾ ਆਹ ਤਾਂ ਵੱਢਿਆ ਗਿਆ ਨਾ ਇਧਰਲਾ ਤਾਂ।
ਇਹ ਤਾਂ ਵੱਢਿਆ ਹੋਇਆ।
ਓ ਰਾਜੂ, ਐਂ ਕਰ।
ਹਾਂਜੀ।
ਬੱਟਾ ਵੱਢ ਲੈ ਇਹਦੀਆਂ ਸਾਹਮਣੇ, ਆਹ ਟਰਾਲੀ ਤਾਂ ਕੱਢਾਂਗੇ ਫੇਰ ਐ।
ਕਿਹੜੀ ਟਰਾਲੀ ਖੜੀ ਇੱਧਰ?
ਬਿੰਦਰਾ, ਤੇਰਾ ਮੁੰਡਾ ਗਿਆ ਕਿੱਥੇ ਆ? ਜਦ ਤੂੰ ਟਰਾਲੀ ਲਾਏਗਾ, ਮੈਂ ਇਹਨਾਂ ਨੂੰ ਦੋਨਾਂ ਨੂੰ ਲੈ ਜਾ। ਇੱਕ ਟਰਾਲੀ ਸਰਪੀ ਚ ਲਾ ਕੇ ਲੈ ਜਾ, ਤੇਰਾ ਮੁੰਡਾ, ਮੈਂ ਤੇਰੇ ਮੁੰਡੇ ਮੋਟਰ ਲਾ ਲੂੰ ਮੋਟਰਸਾਈਕਲ, ਮੋਟਰਸਾਈਕਲ ਤੇ ਮੁੰਡੇ।
ਉਹਨੇ ਭਰੀ ਹੋਈ ਟਰਾਲੀ
ਠੀਕ ਆ।
ਸਰਪੀ ਕਿੱਥੇ ਆ?
ਸਰਪੀ ਤੇ ਹੈਗਾ, ਸਰਪੀ ਤੇ।
ਬਸ ਫਿਰ। ਆਹੋ, ਦੋ ਗਏ, ਇੱਕ ਪਹਿਲਾਂ ਛੱਡਿਆ ਆਊ। ਇੱਥੇ ਜਾਨੂੰ ਇੱਕ ਤਾਂ ਗੇੜਾ।
ਉਹਨੂੰ ਹੁਣ ਸੱਦ ਲਓ, ਜਾਨੂੰ ਉਹ ਲਾਹਿਆ ਤੇ ਜਾਨੂੰ ਇੱਕ ਤੁਸੀਂ ਦਾਣੇ ਪਾਉਣੇ ਸੀ ਹੈਗੇ ਇੱਥੇ।
ਯਾਰ ਤੂੰ ਹੈਂ। ਚਲਾ ਉਹਦੇ।
ਜਾਓ, ਜਾਓ।
ਪੂਰੀ ਆ ਪਹੀ ਵਾਲੀ।
ਹਾਂ।
ਤੇ ਇਹਨਾਂ ਦੇ ਖਾਲ 'ਚ ਜਾ ਉਤਰਿਆ ਟਰੈਕਟਰ।
ਵਜਨ ਆ, ਕਣਕ ਠੋਸ ਹੁੰਦੀ ਆ। ਸਮਾਂ ਹੋ ਗਿਆ 10 ਕੁ ਵਜੇ ਦਾ। ਚੱਲਦਾ ਕੰਮ ਵੀਰੇ ਅੰਕਲ ਦੇ, ਇਸ ਤੋਂ ਬਾਅਦ ਬਿੰਦਰ ਦੇ ਲੱਗਣੇ, ਬਿੰਦਰ ਬਾਈ ਦੇ। ਆਲੇ ਦੁਆਲੇ ਲਾਈਟਾਂ ਦੇਖੋ ਕਲੋਨੀਆਂ ਦੀਆਂ। ਸਾਡਾ ਵੀ ਆਲਾ ਦੁਆਲਾ ਸਾਰਾ ਹੀ ਘਿਰ ਘੁਰ ਗਿਆ, ਚਾਰੇ ਪਾਸੇ ਕਲੋਨੀਆਂ ਹੀ ਕਲੋਨੀਆਂ। ਅੱਜ ਕਈ ਘਰ ਵਿਹਲੇ ਕਰਤੇ ਨੇ, 7-7, 8-8, 10-10 ਕਿੱਲਿਆਂ ਵਾਲੇ। ਮੰਨ ਲਓ ਆਪਣਾ ਨਿਬੜ ਗਿਆ, ਵੀਰੇ ਅੰਕਲ ਦਾ ਨਿਬੜ ਗਿਆ, ਬਿੰਦਰ ਬਾਈ ਵੀ ਵਿਹਲਾ ਹੋ ਜਾਣਾ। ਮੰਨ ਲਓ ਰਮਨ ਆਪਣੇ ਜਥੇਦਾਰ ਆ ਜਿਹੜਾ, ਉਹਦਾ ਵੀ, ਉਹਦੇ 5 ਕੁ ਕਿੱਲੇ ਨੇ, ਉਹਦੇ ਵੀ ਵੱਢੇ ਜਾਣੇ। ਹੁਣ ਇਸ ਤੋਂ ਬਾਅਦ ਰਮਨ ਦੇ ਚਲੇ ਜਾਣੀ ਆ। ਹੁਣ ਆ ਵੀਰੇ ਅੰਕਲ ਦੇ ਵੱਢ ਕੇ, ਉਸ ਤੋਂ ਬਾਅਦ ਬਾਈ ਬਿੰਦਰ ਦੇ, ਉਸ ਤੋਂ ਬਾਅਦ ਫਿਰ ਰਮਨ ਦੇ। ਜ਼ਿਆਦਾ ਤੰਗੀ ਵਾਲਾ ਕੰਮ ਸਭ ਖਿੱਚਤਾ ਅੱਜ ਸਮਝ ਲਓ।
ਜੀ ਕਿਵੇਂ ਹੋ? ਠੀਕ ਆ ਵੀਰ ਜੀ।
ਕਾਇਮ ਹੋ?
ਬਾਰੀ ਕੱਟੀ ਗਈ। ਕੌਣ ਆ ਹੁਣ ਉੱਤੇ?
ਉੱਤੇ ਘੇਰਾ ਰਹਿੰਦਾ ਇੱਕ।
ਨਾ, ਚਲਾਉਂਦਾ ਕੌਣ?
ਹੁਣ ਉਹ ਛੋਟਾ ਚਲਾਉਂਦਾ ਵਾ, ਇਕਬਾਲ ਨੂੰ ਤਾਂ ਭੇਜਤਾ ਘਰੇ।
ਅੱਛਾ।
ਮੈਂ ਤੂੰ ਪੈ ਸਾਰੀ ਦਿਹਾੜੀ ਦਾ ਕਿਹਾ ਹੁਣ ਮੈਂ।
ਨਾ, ਗੁਰਜੀਤ ਦਾ ਮੁੰਡਾ ਵਾ ਕਿ ਦੂਆ ਉਹ ਮੁੰਡਾ ਜਿਹੜਾ ਨਾਲ ਹੁੰਦਾ ਆਪਣੇ?
ਜਿਹੜਾ ਨਾਲ ਹੁੰਦਾ।
ਅੱਛਾ, ਅੱਛਾ।
ਟਰਾਲੀ ਦੇ।
ਠੀਕ ਆ, ਠੀਕ ਆ, ਠੀਕ ਆ।
ਉਹ ਆ, ਮੈਂ ਤੂੰ ਲਾ ਘੇਰਾ ਬਗਲ ਦਾ।
ਆਹੋ।
ਉਹ ਵੱਢੂਗਾ।
ਨਹੀਂ, ਨਹੀਂ, ਠੀਕ ਆ।
ਜਾਨੂੰ ਮੈਂ ਚੱਲ ਜਿਹੜੇ ਦੋ ਫੁਲਕੇ ਲਾਉਣੇ ਆ ਲਾ ਦੇ।
10 ਮਿੰਟ ਆਰਾਮ ਕਰ ਲਾ। ਸਾਲਾ ਹਵਾ ਕਰਕੇ ਅੱਖਾਂ ਹੀ ਬਹੁਤ ਭਰਦੀਆਂ ਯਾਰ।
ਅੱਖਾਂ ਬਾਹਲਾ
ਬੜਾ ਬੁਰਾ ਹਾਲ ਆ, ਝਾਕ ਹੀ ਨਹੀਂ ਹੁੰਦਾ ਕਿਸੇ ਪਾਸੇ ਨੂੰ। ਦਾਣਾ ਮੰਡੀ ਆ ਗਏ ਸੀ, ਜੋਬਨ ਸਿੰਘ ਵੀ ਆਉਂਦਾ। ਹੁਣ ਚੱਲੇ ਆਂ ਦੂਜੀ ਟਰਾਲੀ ਲੈ ਕੇ ਮੰਡੀ ਨੂੰ। ਸਵੇਰੇ ਇੱਕ ਲਾਹ ਆਂਦੀ ਸੀ, ਉਹਨੂੰ ਪੱਖਾ ਪੁੱਖਾ ਲੱਗ ਗਿਆ। ਪਿੰਡ ਭੋਗ ਸੀ ਕਿਸੇ ਦੇ ਖੁਸ਼ੀਨਾਮੇ ਅਖੰਡ ਪਾਠ ਸਾਹਿਬ ਦਾ, ਤਾਂ ਕਰਕੇ ਥੋੜ੍ਹੇ ਜਿਹੇ ਲੇਟ ਹੋ ਗਏ। ਮੈਂ ਇੱਕ ਮੌਸਮ ਖਰਾਬ ਹੋਏ, ਕਣੀਆਂ ਪੈਣ ਲੱਗ ਗਈਆਂ ਸੀ, ਫਿਰ ਮੈਂ ਕਿਹਾ ਰੁਕ ਹੀ ਜਾਂਦੇ ਹੁਣ, ਇੱਕ ਤਾਂ ਲਾਹੀ ਹੋਈ ਆ, ਵੀ ਕਾਹਨੂੰ ਹਨਾ ਔਖੇ ਹੋਵਾਂਗੇ ਜੇ ਮੀਂਹ ਵੱਧ ਘੱਟ ਆ ਗਿਆ। ਪਰ ਚੱਕਿਆ ਗਿਆ ਬੱਦਲ ਜਿਹਾ, ਹੁਣ ਤਾਂ ਐਨ ਸਾਫ਼ ਹੋ ਗਿਆ ਮੌਸਮ। ਚੱਲਦੇ ਆ ਹੁਣ ਮੰਡੀ ਨੂੰ, ਦਿਖਾਉਂਦੇ ਆ ਜਾ ਕੇ ਫਿਰ ਕੀ ਰੰਗ ਢੰਗ ਨੇ ਮੰਡੀ ਦੇ। ਖੁੱਲ੍ਹ ਗਿਆ ਡਾਲਾ? ਜਾਲੀ ਤਾਂ ਨਹੀਂ ਲੱਗੀ ਹਜੇ ਮੁੜੀ ਨਾਲ? ਥੋੜ੍ਹਾ ਜਿਹਾ ਹੋਰ ਚੱਕ ਦਿੰਦੇ ਆ।
ਲੈ ਗਈ ਆ? ਅੱਗੇ ਕਰਾਂ। ਅੱਜ ਪੂਰਾ ਘੱਸਾ ਖੜਕਦਾ ਮੰਡੀ 'ਚ, ਐਤਵਾਰ ਆ। ਐਤਵਾਰ ਨੂੰ ਲੋਕਲ ਗਾਹਕ ਬਹੁਤ ਆਉਂਦਾ। ਅੱਜ ਸਰਕਾਰੀ ਖਰੀਦ ਬਹੁਤ ਘੱਟ ਹੋਣੀ ਆ ਤੇ ਸਾਰੀ ਪ੍ਰਾਈਵੇਟ ਹੀ ਹੋਣੀ ਆ। ਚਾਰੇ ਪਾਸੇ ਕੰਡੇ ਹੀ ਕੰਡੇ ਲੱਗੇ ਹੋਏ ਨੇ।
ਆਹ ਸਰਕਾਰੀ ਖਰੀਦ ਨਹੀਂ।
ਐਤਵਾਰ ਨੂੰ ਛੁੱਟੀ ਹੁੰਦੀ ਆ ਲੋਕਾਂ ਨੂੰ, ਤਾਂ ਕਰਕੇ ਥੋੜਾ ਜਿਹਾ ਵੱਧ ਆਉਂਦੇ ਨੇ। ਕਿਉਂ ਖਾਲਸਾ ਜੀ?
ਹਾਂ ਬਿਲਕੁਲ, ਹਾਂ ਐਤਵਾਰ ਨੂੰ ਬੰਦੇ ਵੱਧ ਹੁੰਦੇ ਆ।
ਹਾਂ, ਇਹ ਆ ਸਾਡੀ ਲੁਧਿਆਣੇ ਦੀ ਅਰੋੜਾ ਪੈਲਸ ਮੰਡੀ, ਗਿੱਲ ਰੋਡ ਤੇ। ਆ ਆਪਣੀਆਂ ਢੇਰੀਆਂ ਨੇ, ਆਹ ਢੇਰੀ, ਉਹ ਇੱਕ ਪਰੇ ਟਰਾਲੀ ਦੇ ਜਿਹੜੀ ਉੱਪਰਲੇ ਪਾਸੇ ਦੀ ਆ। ਆਹ ਖਾਲਸਾ ਜੀ ਦੀ, ਰਮਨ ਦੀ, ਬਾਕੀ ਲੋਕਾਂ ਦੀਆਂ। ਹਾਲਾਤ ਬਹੁਤ ਪਤਾ।
ਓਏ ਆਹ ਸਾਲੇ ਕੀ ਬੋਲਦੇ ਨੇ?
ਮੰਦਰ ਆ ਉਹ ਉਹਦੇ ਸਾਹਮਣੇ, ਆਹ ਉਹਦੇ
ਇਹ ਮੈਂ ਕਹਿੰਦਾ RSS ਵਾਲੇ ਤਾਂ ਨਹੀਂ ਜਿਹੜੇ ਆਇਆ ਬੋਲਦੇ ਨੇ।
ਕੋਈ ਹੋਵੇ ਨਾ ਰੈਲੀ ਰੂਲੀ ਜੀ, ਕੋਈ ਪਤਾ ਵੀ ਨਹੀਂ ਲੱਗਦਾ ਇਹਨਾਂ ਦਾ। ਬਾਬੂ ਜੀ ਲੜ ਨਿਕਲ ਗਿਆ ਦੇਖ ਇਹਦੇ ਵਿੱਚ, ਦੂਏ ਪਾਸੇ ਨੂੰ ਘੁਮਾ ਆ ਦੇ।
ਹਾਂ,
ਮੰਡੀ 'ਚ ਬਹੁਤ ਬੁਰੇ ਹਾਲ ਨੇ, ਧੁੱਪ ਬਹੁਤ ਏ, ਧੁੱਪ ਨੇ ਤਹਿ ਤੋੜੀ ਪਈ ਆ।
ਧੁੱਪ ਬੜੀ ਤੇਜ਼ ਹੈ, ਧੁੱਪ ਤੇਜ਼ ਹੈ। ਬਸ ਹੋ ਜਾਂਦੀ ਹੈ।
ਸਹੀ ਗੱਲ ਆ। ਚਲੀਏ ਉੱਥੇ ਬੈਠੀਏ ਸ਼ਾਮੇ।
ਨਹੀਂ ਖੜਦੇ,
ਗਰ ਦੇਖ ਮਗਰ ਕਿਵੇਂ ਉੜਦੀ ਆ। ਓ ਹੋ ਹੋ ਹੋ, ਕਿੰਨੀ ਕਿੰਨੀ ਡਸਟ ਏ, ਕਿੰਨੀ ਡਸਟ ਏ, ਬਹੁਤ ਮਿੱਟੀ, ਬਹੁਤ ਮਿੱਟੀ ਉੱਡਦੀ ਏ।
ਨਹੀਂ ਹੁਣ ਖੜਦੇ, ਧੂੰਆਂ ਮਾਰਦਾ ਬਾਹਰਲਿਆਂ ਤੋਂ ਬਾਹਰਲਿਆਂ ਤੋਂ।
ਆ ਜਾ ਉੱਥੇ ਬਹਿਨੇ ਸ਼ਾਮੇ। ਆਹ ਵਾਲੀ ਕਣਕ ਨਾ ਆਪਾਂ ਘਰ ਨੂੰ ਲਿਜਾਣ ਨੂੰ ਭਰੀ ਆ ਇਹ, ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ 50 ਕਿਲੋ ਪੂਰਾ ਵਜਨ ਭਰਿਆ, 50 ਕਿਲੋ ਸਹੀ, ਕੋਈ 10 ਗ੍ਰਾਮ, 20 ਗ੍ਰਾਮ, 50 ਗ੍ਰਾਮ, 100 ਗ੍ਰਾਮ ਕੁਛ ਨਹੀਂ ਉੱਤੇ, ਪੂਰਾ 50 ਦਾ ਬੱਟਾ ਪੂਰਾ ਸੀ ਨਾ ਵਜਨ। ਹੁਣ ਇਹ ਕੰਪਿਊਟਰ ਕੰਡੇ ਜੋਖਾਂਗੇ, ਕਿਸੇ 'ਚ 1.5 ਕਿਲੋ, ਕਿਸੇ 2 ਕਿਲੋ ਵੱਧ ਹੋਊਗੀ। ਇਹ ਤੁਹਾਨੂੰ ਦਿਖਾਊਂ ਇਹ ਵੀ, ਹੁਣ ਇਹ ਵੀ ਨੋਟ ਕਰਕੇ ਵੀ ਕੀ ਫਰਕ ਆ ਮੰਡੀ ਦਾ ਤੇ ਕੰਪਿਊਟਰ ਕੰਡੇ ਦਾ। ਆਹੀ ਥੈਲਿਆਂ ਨਿਸ਼ਾਨੀਆਂ ਦੇਖ ਲਓ, ਤੁਹਾਨੂੰ ਦਿਖਾਵਾਂਗੇ, ਚੈੱਕ ਕਰਾਵਾਂਗੇ ਜਾ ਕੇ ਪਿੰਡ। ਇਹ ਵਿੱਚੋਂ ਅਲੱਗ-ਅਲੱਗ ਥੈਲੇ ਧਰਾਂਗੇ ਕੰਡੇ ਤੇ। ਪੂਰਾ ਹੀ ਸਹੀ ਹੈ, ਹੋ ਗਿਆ ਪੂਰਾ ਆ 68 ਹੋ ਗਿਆ ਬਸ। ਮੰਡੀ ਦੇ ਕੰਡੇ ਦਾ ਤੇ ਕੰਪਿਊਟਰ ਕੰਡੇ ਦਾ ਫਰਕ ਤੁਹਾਨੂੰ ਦਿਖਾਵਾਂਗੇ ਚੈੱਕ ਕਰਕੇ। ਮੰਡੀ ਦਾ ਤੁਹਾਨੂੰ ਦਿਖਾਉਨੇ ਆ, ਪਹਿਲਾਂ ਵੀ ਦਿਖਾਤਾ, ਕੰਪਿਊਟਰ ਦਾ ਤੁਹਾਨੂੰ ਪਿੰਡ ਜਾ ਕੇ ਦਿਖਾਵਾਂਗੇ।
ਰਮਨ, ਤੁਸੀਂ ਪਹਿਲਾਂ ਵਿਹਲੇ ਹੋ ਜਾਣਾ ਸਾਡੇ ਨਾਲੋਂ, ਮੈਨੂੰ ਲੱਗਦਾ ਤੁਹਾਡਾ ਨੰਬਰ ਮੂਹਰੇ ਆ ਬਈ ਸਾਡੇ ਤੋਂ। ਕੰਮ ਇੱਕੋ ਜਿਹਾ ਸੀ, ਦੋਨੇ ਪਾਸੇ ਕਣਕ ਬਰਾਬਰ ਢੇਰੀਆਂ ਸੀ। ਇੱਧਰ ਇਹਨਾਂ ਨੇ ਬੋਰੀਆਂ ਕਿਵੇਂ ਭਰ ਕੇ ਧਰੀਆਂ, 1, 2, 3, 4, 5, 6, 7। ਨਹੀਂ, ਸਹੀ ਆ ਬਈ, ਸਹੀ ਆ। ਦੇਖਦੇ ਆ ਪਹਿਲਾਂ ਕਿਹੜਾ ਵਿਹਲਾ ਹੁੰਦਾ। ਵੈਸੇ ਤਾਂ ਇਹਨਾਂ ਨੇ ਪਹਿਲਾਂ ਵਿਹਲੇ ਹੋ ਜਾਣਾ, ਇਹਨਾਂ ਦਾ ਨੰਬਰ ਪਹਿਲਾਂ ਲੱਗ ਗਿਆ। ਕਿ ਹੁਣ ਅਸੀਂ ਜਾਂਦੇ ਆ, ਕਿਉਂ ਖਾਲਸਾ ਜੀ?
ਜਾਂਦੇ ਆ, ਬਿਲਕੁਲ ਜੀ।
ਅਸੀਂ ਚੱਲੇ ਆਂ ਪਿੰਡ ਨੂੰ, ਅੱਜ ਅਸੀਂ ਵਿਹਲੇ ਹੋ ਗਏ।
ਵਿਹਲੇ ਹੋ ਗਏ ਜੀ।
ਯਾਨੀ ਕਣਕ ਵਾਲੇ ਪਾਸੇ ਵਿਹਲੇ ਹੋ ਗਏ।
ਤੂੜੀ ਵਾਲੀ ਰਹਿ ਗਈ।
ਤੂੜੀ ਰਹਿ ਗਈ ਤੇ ਉਸ ਤੋਂ ਬਾਅਦ ਫੇਰ ਲਾਵਾਂਗੇ ਝੋਨਾ।
ਝੋਨਾ ਲਾਵਾਂਗੇ।
ਫੇਰ ਲਾਵਾਂਗੇ ਝੋਨਾ ਮਿੱਤਰੋ।
ਨਾ, ਐਤਕੀਂ ਆਪਾਂ ਬਾਬੇ ਦੀ ਕਿਰਪਾ ਨਾਲ ਉਹ ਵੀ ਲਾਉਣੀ ਆ। ਮੂੰਗੀ, ਮੂੰਗੀ।
ਮੂੰਗੀ ਤਾਂ ਬੀਜਣੀ ਬੀਜਣੀ ਆ, ਦੇਖਦੇ ਇੱਕ ਦਿਨ ਚ। ਲਓ ਜੀ, ਤੁਹਾਨੂੰ ਮੰਡੀ ਦੇ ਵੀ ਰੰਗ ਢੰਗ ਦਿਖਾ ਦਈਏ।
ਸ਼ਾਮ ਦੇ, ਸ਼ਾਮ ਦੇ।
ਸ਼ਾਮ ਦੇ, ਰਾਤ ਦੇ। ਅਲਵਿਦਾ ਮੰਡੀ, ਅਗਲੇ ਸਾਲ ਮਿਲੇਂਗੇ, ਝੋਨੇ ਮੌਕੇ ਮਿਲਾਂਗੇ। ਟਰੈਕਟਰ ਆਪਣਾ ਖੜਾ। ਚੱਲ ਬਈ ਛੋਟੂ, ਚੱਲੀਏ। ਇੱਧਰ ਦੀ ਲੰਘੂ ਟਰਾਲੀ ਤੇ ਵਾਪਸ ਆਊਗਾ। ਕਿੱਧਰੋਂ ਆ? ਉੱਥੇ ਬੈਕ ਕਰਦੇ ਆ। ਛੋਟੂ, ਕੁਰਸੀ ਚੱਕ ਦੇ ਪੁੱਤ ਪਿੱਛੋਂ।
ਮਗਰੋਂ ਕੁਰਸੀ ਚੱਕ ਦੇ।
ਕੁਰਸੀ ਚੱਕ ਦੇ, ਉੱਥੇ ਹੀ ਘੁਮਾ ਲੈਂਦੇ ਆ।
ਇੱਥੋਂ ਐਂ ਨੂੰ ਘੁਮਾ ਦੇ।
ਚਲੋ ਬਾਊ ਜੀ, ਤੁਸੀਂ ਕਰੋ ਗੱਡੀ, ਅਸੀਂ ਤਾਂ ਘੁਮਾ ਲੈਣੀ ਐ ਇੱਥੋਂ। ਓਕੇ, ਮਿਲਦੇ ਆ ਪਿੰਡ ਜਾ ਕੇ।
ਓਕੇ।
ਗੱਡੀਆਂ ਬਹੁਤ ਗਲਤ ਲਾਉਂਦੇ ਆ ਇਹ। ਜਦੋਂ ਫਸਲ ਦਾ ਟਾਈਮ ਆ, ਟਰੱਕ ਚਾਹੀਦੇ ਹੀ ਨਹੀਂ ਇੱਥੇ ਮੰਡੀ 'ਚ। ਬਹੁਤ ਰਾਹ ਰੂਹ ਦਾ ਵੀ ਚੱਕਰ ਪੈਂਦਾ। ਮੰਡੀ ਦੇ ਵਿੱਚ ਤਾਂ ਇਹਨਾਂ ਨੇ ਕਢਾਤੇ ਸੀ। ਮੰਡੀਓਂ ਜੱਟ ਵਿਹਲਾ ਹੋ ਕੇ ਬਾਹਰ ਨਿਕਲਦੀ ਸਾਰ ਸਾਹਮਣੇ ਠੇਕਾ। ਆਏਂ ਆ ਕੰਮ ਵੀ ਸੁੱਕਾ ਨਾ ਜਾਵੇ ਜੱਟ, ਜਿਵੇਂ ਮਰਜ਼ੀ ਕਰੇ, ਸੈੱਟ ਹੋ ਕੇ ਆਵੇ ਕੰਮ। ਵੀ ਇੱਥੋਂ ਫਸਲ ਵੇਚੋ, ਟਾਈਟ ਹੋ ਕੇ ਘਰ ਨੂੰ ਜਾਓ ਜਿਹੜਾ ਬੰਦਾ ਪੀਂਦਾ।